ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਟਾਈਮ ਖਰਾਬ ਨਾ ਕਰਦੇ ਹੋਏ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਖਾਸ ਵੀਡੀਓ ਲੈ ਕੇ ਆਈ ਹਾਂ, ਕਿਉਂਕਿ ਮੌਸਮ ਖਰਾਬ ਹੋ ਚੁੱਕਿਆ, ਮੀਂਹ ਦਾ ਵੀ ਮੌਸਮ ਹੋ ਰਿਹਾ। ਇਹਦੇ ਨਾਲ ਨਾ ਡੇਂਗੂ, ਚਿਕਨਗੁਨੀਆ, ਉਲਟੀ, ਡਾਇਰੀਆ, ਜਿਵੇਂ ਕਿ ਪੇਟ ਦਰਦ ਦੀਆਂ ਬਿਮਾਰੀਆਂ ਕਾਫੀ ਜ਼ਿਆਦਾ ਹੋ ਰਹੀਆਂ ਨੇਗੀਆਂ। ਤਾਂ ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ ਕਿ ਆਪਣੇ ਆਲੇ ਦੁਆਲੇ ਦੇਖੋ, ਇਹ ਮੈਂ ਕਹਿਣ ਵਾਲੀ ਕੋਈ ਨਹੀਂ ਹੈਗੀ, ਕਿਉਂਕਿ ਸਾਰਿਆਂ ਨੂੰ ਪਤਾ ਵੀ ਸਫਾਈ ਆਪਾਂ ਨੇ ਕਰਕੇ ਰੱਖਣੀ ਹੈ। ਕਿਤੇ ਵੀ ਤੁਹਾਡੇ ਪਾਣੀ ਖੜ੍ਹਾ ਤਾਂ ਤੁਸੀਂ ਉਸ ਪਾਣੀ ਨੂੰ ਹਟਾ ਦਿਓ। ਸਭ ਤੋਂ ਮੇਨ ਗੱਲ ਹੈ ਕਿ ਤੁਸੀਂ ਬਾਹਰ ਤੋਂ ਜਿਹੜੀ ਪਾਣੀ ਪੂਰੀ ਹੈ, ਜਿਵੇਂ ਗੋਲ ਗੱਪੇ ਆਪਾਂ ਹਨਾ ਕਹਿ ਦਿੰਦੇ ਹਾਂ, ਉਹਨੂੰ ਬਿਲਕੁਲ ਬੰਦ ਕਰ ਦਿਓ ਕੁਝ ਦਿਨ ਲਈ, ਕਿਉਂਕਿ ਬਾਹਰ ਸਫਾਈ ਤੁਹਾਨੂੰ ਪਤਾ ਹੀ ਵੀ ਆਪਾਂ ਘਰ ਦੇ ਵਿੱਚੋਂ ਨਹੀਂ ਸਫਾਈ ਨਹੀਂ ਰੱਖ ਸਕਦੇ, ਬਾਹਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਕੀ ਹਾਲ ਹੋ ਰਹੇ ਨੇਗੇ। ਦੂਸਰੀ ਗੱਲ, ਕਿਸੇ ਵੀ ਭੈਣ ਭਰਾ ਨੂੰ ਲੱਗਦਾ ਵੀ ਸਾਨੂੰ ਬੁਖਾਰ ਹੋ ਰਿਹਾ ਕਈ ਦਿਨਾਂ ਤੋਂ, ਜਿਵੇਂ ਇੱਕ ਦੋ ਦਿਨ ਬੁਖਾਰ ਹੁੰਦਾ ਹਟ ਗਿਆ, ਉਹਦਾ ਕੋਈ ਡਰ ਨਹੀਂ ਹੈਗਾ। ਅਗਰ ਤੁਹਾਨੂੰ ਜ਼ਿਆਦਾ ਮਾਤਰਾ ਦੇ ਵਿੱਚ ਬੁਖਾਰ ਹੁੰਦਾ, ਜਿਵੇਂ ਇੱਕ ਦਿਨ ਚੜ੍ਹ ਗਿਆ, ਦੂਸਰੇ ਦਿਨ ਉਤਰ ਗਿਆ, ਫੇਰ ਹੋ ਗਿਆ, ਐਦਾਂ ਹੁੰਦਾ ਹੈ ਨਾ, ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਟੈਸਟ ਕਰਵਾਓ ਡੇਂਗੂ ਦਾ। ਡੇਂਗੂ ਦਾ ਤੁਸੀਂ ਹੈ ਨਾ ਜ਼ਰੂਰ ਟੈਸਟ ਕਰਵਾਓ, ਕਿਉਂਕਿ ਡੇਂਗੂ ਇੱਕ ਵਾਰੀ ਹੋ ਜਾਂਦਾ ਤਾਂ ਤੁਹਾਡੇ ਜਿਵੇਂ ਸੈੱਲ ਘਟਨੇ, ਸੈੱਲ ਵਧਣੇ, ਲੀਵਰ ਦੇ ਵਿੱਚ ਇਨਫੈਕਸ਼ਨ ਆਉਣੀ, ਇਹ ਇਸੇ ਚੀਜ਼ ਤੋਂ ਅੱਗੇ ਅੱਗੇ ਵੱਧ ਜਾਂਦਾ ਹੈਗਾ, ਫਿਰ ਉਹਦਾ ਇਲਾਜ ਬਹੁਤ ਮੁਸ਼ਕਿਲ ਹੈਗਾ। ਤਾਂ ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ ਕਿ ਜਿਹੜੇ ਭੈਣ ਭਰਾ ਨੂੰ ਆਪਾਂ ਨੂੰ ਹੋਵੇ ਨਾ, ਉਸ ਤੋਂ ਬਚਣ ਤੋਂ ਆਪਾਂ ਪਹਿਲਾਂ ਹੀ ਕੀ ਕਰੀਏ। ਅਗਰ ਹੋ ਗਿਆ, ਮੈਂ ਤੁਹਾਨੂੰ ਉਹ ਵੀ ਦੱਸੂੰਗੀ, ਅਗਰ ਹੋਵੇ ਨਾ ਕਿ ਆਪਾਂ ਪਹਿਲਾਂ ਉਹਦਾ ਬਚਾਅ ਕਰੀਏ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਖਾਣੇ ਦੇ ਵਿੱਚ ਖੀਰਾ ਲੈਣਾ ਜ਼ਰੂਰ ਸ਼ੁਰੂ ਕਰੋ। ਸਾਰੇ ਭੈਣ ਭਰਾ ਖੀਰਾ ਖਾਓ। ਸਵੇਰੇ ਖੀਰੇ ਨੂੰ ਹਨਾ ਨਮਕ ਮਿਰਚ ਨਹੀਂ ਲਗਾਉਣਾ, ਕੋਈ ਚਾਟ ਮਸਾਲਾ ਨਹੀਂ ਲਗਾਉਣਾ, ਖਾਲੀ ਪੇਟ ਤੁਸੀਂ ਖੀਰੇ ਦੇ ਦੋ ਚਾਰ ਪੀਸ ਜ਼ਰੂਰ ਖਾਓ। ਇੱਕ ਮੈਂ ਤੁਹਾਨੂੰ ਡੀਟੌਕਸ ਵਾਟਰ ਬਣਾਉਣਾ ਦੱਸਿਆ ਸੀਗਾ, ਉਹ ਵੀ ਮੈਂ ਤੁਹਾਨੂੰ ਲਿੰਕ ਵੀਡੀਓ ਦੇ ਵਿੱਚ ਪਾ ਦੂੰਗੀ, ਉਹ ਜ਼ਰੂਰ ਬਣਾਓ, ਕਿਉਂਕਿ ਉਹਦੇ ਨਾਲ ਜਿੰਨਾ ਵੀ ਤੁਹਾਡੇ ਅੰਦਰ ਪਾਣੀ ਦੀ ਕਮੀ, ਕਿਉਂਕਿ ਮੌਸਮ ਦਾ ਫਰਕ ਪੈ ਗਿਆ, ਆਪਾਂ ਪਾਣੀ ਨਹੀਂ ਪੀਂਦੇ, ਇਹਦੇ ਨਾਲ ਆਪਾਂ ਨੂੰ ਜਿਹੜੇ ਬਿਮਾਰੀਆਂ ਨੇ ਉਹ ਜ਼ਿਆਦਾ ਚਿੰਮੜਦੀਆਂ ਨੇ ਆ ਕੇ। ਤੇ ਉਹ ਪਾਣੀ ਤੁਸੀਂ ਲਗਾਤਾਰ ਹਨਾ, ਨਾਲੇ ਤਾਂ ਉਹਦੇ ਨਾਲ ਤੁਹਾਡਾ ਮੋਟਾਪਾ ਘਟੂਗਾ, ਨਾਲੇ ਤੁਹਾਡਾ ਹਾਜ਼ਮਾ ਠੀਕ ਹੋਊਗਾ, ਨਾਲੇ ਤੁਹਾਡੇ ਖੂਨ ਦੇ ਵਿੱਚ ਜਿੰਨੀ ਵੀ ਇਨਫੈਕਸ਼ਨ ਹੈ ਨਾ, ਉਹ ਵੀ ਬਿਲਕੁਲ ਠੀਕ ਹੋਊਗੀ। ਤੇ ਤੀਸਰੀ ਗੱਲ ਕਿ ਜਦੋਂ ਵੀ ਤੁਹਾਨੂੰ ਇਦਾਂ ਲੱਗਦਾ ਵੀ ਤੁਹਾਨੂੰ ਫੀਵਰ ਹੈਗਾ, ਤਾਂ ਤੁਸੀਂ ਜ਼ਿਆਦਾ ਮਾਤਰਾ ਦੇ ਵਿੱਚ ਲਿਕੁਇਡ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿਓ, ਜਿਵੇਂ ਕਿ ਨਾਰੀਅਲ ਪਾਣੀ ਹੋ ਗਿਆ, ਸਿੰਪਲ ਪਾਣੀ ਦੇ ਹੋ ਗਿਆ, ਜਾਂ ਗਲੂਕੋਜ਼ ਵਾਟਰ ਹੋ ਗਿਆ ਹਨਾ। ਗਲੂਕੋਜ਼ ਲੈ ਕੇ ਤੁਸੀਂ ਉਹਦੇ ਵਿੱਚ ਪਾ ਕੇ ਤੇ ਜਾਂ ਥੋੜਾ ਜਿਹਾ ਨਿੰਬੂ ਦੇ ਇੱਕ ਦੋ ਬੂੰਦਾਂ, ਜ਼ਿਆਦਾ ਨਹੀਂ ਪਾਉਣੀਆਂ, ਇੱਕ ਦੋ ਬੂੰਦਾਂ, ਕਿਉਂਕਿ ਨਹੀਂ ਫਿਰ ਤੁਹਾਡਾ ਗਲਾ ਖਰਾਬ ਹੋ ਜਾਊਗਾ ਹਨਾ, ਕਿਉਂਕਿ ਮੌਸਮ ਦੇ ਇਹ ਬਦਲਾਅ ਹੈ ਨਾ ਜਿਹੜਾ, ਤੇ ਇੱਕ ਮੌਸਮ ਖਰਾਬ ਹੋ ਰਿਹਾ, ਕੁਝ ਪਹਿਲਾਂ ਪਾਣੀ ਆਏ ਨੇ, ਉਹਨਾਂ ਕਰਕੇ ਵੀ ਬਹੁਤ ਜ਼ਿਆਦਾ ਬਿਮਾਰੀਆਂ ਦਾ ਖਤਰਾ ਹੈਗਾ। ਤਾਂ ਤੁਸੀਂ ਉਹਨੂੰ ਨਾ ਲਗਾਤਾਰ ਨਹੀਂ, ਗੁਨਗੁਨਾ ਜਿਹਾ ਪਾਣੀ ਪੀਣਾ, ਇਹ ਨਹੀਂ ਹੈਗਾ ਵੀ ਬਿਲਕੁਲ ਫਰਿੱਜ ਵਾਲਾ ਪਾਣੀ ਹਜੇ ਬੰਦ ਕਰ ਦਿਓ, ਗੁਨਗੁਨਾ ਜਿਹਾ ਪਾਣੀ ਤੁਸੀਂ ਪੀਂਦੇ ਰਹੋ ਹਨਾ। ਤੇ ਸਭ ਤੋਂ ਮੇਨ ਗੱਲਾਂ ਨੇਗੀਆਂ ਜਿਹੜੀਆਂ ਕਿ ਤੁਹਾਨੂੰ ਆਂਵਲੇ ਦਾ ਮੁਰੱਬਾ ਲੈ ਕੇ ਆਓ ਸਾਰੇ ਭੈਣ ਭਰਾ ਘਰਾਂ ਦੇ ਵਿੱਚ, ਇੱਕ ਆਂਵਲਾ ਹਰ ਰੋਜ਼ ਧੋ ਕੇ ਤੁਸੀਂ ਨੇ ਖਾਣਾ ਹੀ ਖਾਣਾ ਹੈਗਾ। ਤੇ ਜਿਹੜੇ ਭੈਣ ਭਰਾਵਾਂ ਨੂੰ ਲੱਗਦਾ ਵੀ ਸਾਡਾ ਨਾ ਭੁੱਖ ਨਹੀਂ ਲੱਗ ਰਹੀ, ਸਾਨੂੰ ਲੀਵਰ 'ਚ ਸੋਜਿਸ ਵਗੈਰਾ ਲੱਗਦੀ ਹੈ ਜਾਂ ਸਾਡਾ ਹਾਜ਼ਮਾ ਦਰੁਸਤ ਨਹੀਂ ਹੈਗਾ ਨਾ, ਤਾਂ ਤੁਸੀਂ ਸਵੇਰੇ ਇੱਕ ਕਟੋਰੀ ਦਹੀਂ ਦੀ।
ਇੱਕ ਕਟੋਰੀ ਦਹੀਂ ਦੀ ਲੈ ਲੈਣੀ ਹੈ, ਉਹਦੇ ਵਿੱਚ ਨਾ ਇੱਕ ਸੇਬ ਕੱਦੂਕਸ ਕਰਕੇ ਪਾ ਲੈਣਾ ਹੈਗਾ। ਦੇਖੋ, ਸੇਬ ਅੱਜ ਕੱਲ 50-60 ਰੁਪਏ ਵੀ ਮਿਲ ਜਾਂਦੇ ਨੇ, 100 ਰੁਪਏ ਵੀ ਮਿਲ ਜਾਂਦੇ ਨੇ ਨਾ। ਦੇਖੋ, ਆਪਣਾ ਡਾਕਟਰ ਕੋਲ ਇੱਕ ਵਾਰ ਚਲੇ ਜਾਈਏ ਤਾਂ ਉੱਥੇ ਘੱਟੋ ਘੱਟ 5-7 ਹਜ਼ਾਰ ਰੁਪਏ ਨੂੰ ਆਪਾਂ ਖੂਹ ਪੱਟ ਕੇ ਆਉਣੇ ਆ ਨਾ, ਆਪਾਂ ਕਹਿ ਦਿੰਦੇ ਆ ਆਮ ਵੀ। ਤਾਂ ਉਹਦੇ ਨਾਲੋਂ ਬੈਟਰ ਹੈ ਕਿ ਤੁਸੀਂ ਆਪਣੀ ਸਿਹਤ ਦਾ ਖਿਆਲ ਘਰੇ ਰੱਖ ਲਓ, ਤਾਂ ਤੁਹਾਨੂੰ ਨਾਲੇ ਤਾਂ ਜਿਹੜੀ ਤੁਸੀਂ ਮੈਡੀਸਨ ਐਲੋਪੈਥੀ ਹੈ ਜਿਹੜੀ ਨਾ, ਉਹਦੀ ਮੈਡੀਸਨ ਤੁਸੀਂ ਲੈਂਦੇ ਹੋ ਨਾ, ਤੁਹਾਨੂੰ ਇੱਕ ਬਿਮਾਰੀ ਠੀਕ ਕਰਨ ਦੇ ਨਾਲ ਨਾਲ ਚਾਰ ਬਿਮਾਰੀਆਂ ਹੋਰ ਚਿੰਬੜ ਜਾਂਦੀਆਂ ਨੇ। ਤੇ ਇੱਕ ਨਾ ਮੈਂ ਤੁਹਾਨੂੰ ਅਜਿਹੀ ਚੀਜ਼ ਦੱਸਦੀ ਹਾਂ ਜਿਹੜੀ ਕਿ ਕੈਂਸਰ ਤੱਕ ਦੀਆਂ ਤੁਹਾਡੀਆਂ ਬਿਮਾਰੀਆਂ ਨੂੰ ਠੀਕ ਕਰ ਸਕਦੀ। ਇਹ ਵੀ ਮੈਨੂੰ ਕਿਸੇ ਆਪਣੇ ਮਹਾਂਪੁਰਸ਼ਾਂ ਨੇ ਹੀ ਦੱਸੀ ਸੀ, ਜਿਹੜੇ ਕਿ ਬਹੁਤ ਜ਼ਿਆਦਾ ਵਿਦਵਾਨ ਨੇ, ਇਸ ਚੀਜ਼ ਨੂੰ ਬਣਾਉਂਦੇ ਆ, ਹਨਾ। ਤਾਂ ਜਿਹੜੇ ਆਪਣੇ ਨਿੰਮ ਦੇ ਪੱਤੇ ਹੁੰਦੇ ਆ ਨਾ, ਉਹਨਾਂ ਨੂੰ ਸੁਕਾ ਲਓ, ਸੁਕਾ ਕੇ ਤੁਸੀਂ ਆਪਣੇ ਜਿਹੜੇ ਇੱਕ ਕੈਪਸੂਲ ਮਿਲ ਜਾਂਦੇ ਨੇ, ਉਹਦੇ ਵਿੱਚ ਪਾ ਕੇ ਖਾ ਲਓ। ਜੇ ਤੁਸੀਂ ਇਦਾਂ ਨਹੀਂ ਖਾ ਸਕਦੇ, ਨਹੀਂ ਤਾਂ ਉਹ ਵੀ ਪਲਾਸਟਿਕ ਆ, ਉਹਦੀ ਵੀ ਜ਼ਰੂਰਤ ਨਹੀਂ। ਤਾਂ ਤੁਸੀਂ ਇੱਕ ਚੁਟਕੀ, ਹੈ ਨਾ, ਨਿੰਮ ਦੇ ਉਹਨਾਂ ਪੱਤਿਆਂ ਦਾ ਚੂਰਨ ਨਾ, ਇੱਕ ਚੁਟਕੀ ਬਸ ਸਵੇਰੇ ਖਾਲੀ ਪੇਟ ਨਾ ਹਫ਼ਤੇ 'ਚ ਇੱਕ ਵਾਰ ਲੈ ਲਓ। ਉਹਨਾਂ ਨੇ ਦੱਸਿਆ ਸੀਗਾ ਕਿ ਕਦੇ ਵੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਿਸੇ ਵੀ ਤਰੀਕੇ ਦਾ ਨਾ ਤਾਂ ਖੂਨ ਦੇ ਵਿੱਚ ਇਨਫੈਕਸ਼ਨ, ਨਾ ਕੈਂਸਰ, ਨਾ ਜਿਹੜੀ ਕਿ ਆਪਾਂ ਕਹਿੰਦੇ ਵੀ ਆਪਣੇ ਜੋੜਾਂ ਗੋਡਿਆਂ ਵਿੱਚ ਬੈ ਵਗੈਰਾ, ਹਨਾ, ਕੁਝ ਵੀ ਹੁੰਦੀ ਹੈ ਵੀ ਇਹ ਕੁਝ ਵੀ ਨਹੀਂ ਹੋਊਗਾ, ਸਾਰਾ ਕੁਝ ਠੀਕ ਹੋ ਜਾਊਗਾ। ਬੁਖਾਰ ਤਾਂ ਦੂਰ ਦੂਰ ਤੱਕ ਤੁਹਾਨੂੰ ਨਹੀਂ ਹੋਵੇਗਾ, ਹਨਾ। ਤੇ ਇਹ ਚੀਜ਼ਾਂ ਤੁਸੀਂ ਲੈਣੀਆਂ ਸ਼ੁਰੂ ਕਰੋ, ਆਪਣੀ ਖੁਰਾਕ ਵਧੀਆ ਰੱਖੋ। ਖੁਰਾਕ ਦੇ ਵਿੱਚ ਸਿੰਪਲ ਜਿਵੇਂ ਦਾਲ ਫੁਲਕਾ ਤੁਸੀਂ ਲੈ ਸਕਦੇ ਹੋ ਨਾ। ਤਾਂ ਜਿਹੜੀ ਰੋਟੀ ਹੈ ਨਾ, ਕਣਕ ਦੀ ਰੋਟੀ ਵੀ ਤੁਹਾਨੂੰ ਅੱਜ ਕੱਲ੍ਹ ਬਿਮਾਰ ਕਰ ਰਹੀ ਹੈ। ਅੱਜ ਕੱਲ੍ਹ ਜ਼ਿਆਦਾ ਬਿਮਾਰੀਆਂ ਲੱਗਣ ਦਾ ਮੇਨ ਕਾਰਨ, ਤੁਹਾਡੇ ਗੋਡੇ ਗਿੱਟੇ ਖੜਨ ਦਾ ਮੇਨ ਕਾਰਨ ਇਹ ਹੈ ਕਿ ਤੁਸੀਂ ਕਣਕ ਦੀ ਰੋਟੀ ਖਾਣ ਲੱਗ ਗਏ। ਤਾਂ ਤੁਸੀਂ ਉਹਦੇ ਵਿੱਚ ਥੋੜਾ ਜਿਹਾ ਬਾਜਰਾ, ਮੱਕੀ, ਜਵਾਰ, ਹਨਾ, ਇਦਾਂ ਦੀਆਂ ਚੀਜ਼ਾਂ ਪਾ ਕੇ ਤੁਸੀਂ ਜੇ ਰੋਜ਼ ਨਹੀਂ ਤਾਂ ਹਫ਼ਤੇ 'ਚ ਇੱਕ ਅੱਧੀ ਵਾਰੀ ਤੁਸੀਂ ਉਹ ਰੋਟੀ ਜ਼ਰੂਰ ਖਾਓ। ਤੇ ਹੁਣ ਆ ਗਿਆ ਜਿਵੇਂ ਕਿਸੇ ਭੈਣ ਭਰਾ ਨੂੰ ਬੁਖਾਰ ਹੋ ਰਿਹਾ, ਲੰਬੇ ਸਮੇਂ ਤੋਂ ਨਹੀਂ ਠੀਕ ਹੋ ਰਿਹਾ ਹੈਗਾ, ਹਨਾ, ਤਾਂ ਇਹ ਦੇਖੋ ਬਹੁਤ ਹੀ ਜ਼ਿਆਦਾ ਬੈਨੀਫਿਟ ਹੈਗਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਇਹ ਕੁਆਂਟੀਟੀ ਦੇ ਵਿੱਚ ਹੀ ਲੈਣਾ ਤੁਸੀਂ ਨੇ। ਨੌ ਪੱਤੇ ਨਿੰਮ ਦੇ ਲੈਣੇ ਆ, ਨੌ ਪੱਤੇ ਗਿਣ ਕੇ ਨਿੰਮ ਦੇ ਲੈਣੇ ਆ, 25 ਹਰੀਆਂ ਇਲਾਇਚੀਆਂ ਲੈਣੀਆਂ ਨੇ, ਅੱਧਾ ਲੀਟਰ ਪਾਣੀ, 500 ml ਪਾਣੀ ਲੈ ਲੈਣਾ। ਉਹਨੂੰ ਪਾਣੀ ਨੂੰ ਤੁਸੀਂ ਗੈਸ ਤੇ ਰੱਖਣਾ, ਇਲਾਇਚੀਆਂ ਨੂੰ ਚੰਗੇ ਤਰੀਕੇ ਨਾਲ ਕੁੱਟ ਕੇ ਪਾਣੀ ਦੇ ਵਿੱਚ ਪਾ ਦੇਣਾ ਤੇ ਜਿਹੜੇ ਨੌ ਪੱਤੇ ਨਿੰਮ ਦੇ ਨੇ ਉਹ ਵੀ ਪਾਣੀ ਦੇ ਵਿੱਚ ਪਾ ਦੇਣੀਆਂ ਨੇ। ਇਹ ਇੱਕ ਮਤਲਬ ਕਿ ਇਨਸਾਨ ਵਾਸਤੇ, ਦੋ ਨੇ ਤਾਂ ਤੁਸੀਂ ਜ਼ਿਆਦਾ ਮਾਤਰਾ ਵਿੱਚ ਡਬਲ ਕਰ ਲਓ ਇਹਦਾ, ਹਨਾ। ਤਾਂ ਤੁਸੀਂ ਉਸ ਪਾਣੀ ਨੂੰ ਢੱਕ ਕੇ ਉੱਪਰੋਂ ਓਨਾ ਟਾਈਮ ਰਿੰਨਣਾ ਜਦੋਂ ਤੱਕ ਉਹ ਅੱਧਾ ਨਾ ਰਹਿ ਜਾਵੇ। ਜਿਵੇਂ ਕਿ 250 ਆਪਣੇ, ਸੌਰੀ, 500 ml ਰੱਖਿਆ ਹੈਗਾ, ਤਾਂ ਤੁਸੀਂ ਆਪਣਾ 250 ml ਪਾਣੀ ਨਾ ਤੁਹਾਡਾ ਰਹਿ ਜਾਵੇ, ਹਨਾ, ਉਦੋਂ ਤੱਕ ਉਹਨੂੰ ਰਿੰਨਣਾ ਚੰਗੇ ਤਰੀਕੇ ਨਾਲ। ਫਿਰ ਉਹਨੂੰ ਥੋੜਾ ਜਿਹਾ ਪੁਣ ਲੈਣਾ, ਪੁਣ ਕੇ ਸਾਣ ਕੇ ਰੱਖ ਲੈਣਾ। ਜਦੋਂ ਗੁਣਗੁਣਾ ਜਿਹਾ ਹੋ ਜੇ ਨਾ, ਤਾਂ ਫਿਰ ਉਹਦੇ ਵਿੱਚ ਇਦਾਂ ਹੀ ਪੀ ਸਕਦੇ ਹੋ ਤੁਸੀਂ। ਜਿਹੜਾ ਅੱਧਾ ਰਹਿ ਜਾਊਗਾ ਨਾ, ਉਹਨੂੰ ਤਿੰਨ ਕੁ ਵਾਰ ਚ ਪੀਣਾ ਹੈ। ਜਿਵੇਂ ਪਹਿਲਾਂ ਸਵੇਰੇ ਪੀ ਲਿਆ ਥੋੜਾ ਜਿਹਾ, ਫਿਰ ਦੁਪਹਿਰ ਨੂੰ ਪੀ ਲਿਆ, ਫਿਰ ਸ਼ਾਮ ਨੂੰ ਪੀ ਲਿਆ। ਅਗਰ ਸ਼ਾਮ ਨੂੰ ਬਣਾਉਣੇ ਹੋ ਤਾਂ ਸ਼ਾਮ ਨੂੰ ਪੀ ਲਿਆ, ਫਿਰ ਸਵੇਰੇ ਪੀ ਲਿਆ, ਫਿਰ ਦੁਪਹਿਰੇ ਪੀ ਲਿਆ। ਤਿੰਨ ਟਾਈਮ ਤੁਸੀਂ ਉਹੀ ਪਾਣੀ ਪੀਣਾ ਹੈਗਾ।
ਉਹ ਮਤਲਬ ਕਿ ਇੱਕ ਇੱਕ ਚਮਚਾ, ਡੇਢ ਡੇਢ ਚਮਚਾ, ਜਿਵੇਂ ਆਪਾਂ ਖੰਘ ਵਾਲੀ ਦਵਾਈ ਲੈਂਦੇ ਹਾਂ, ਉਨਾ ਕੁ ਹੋ ਜਾਊਗਾ, ਉਨਾ ਕੁ ਕੜਵਾ ਹੁੰਦਾ ਉਹ ਜ਼ਿਆਦਾ। ਇਸ ਚੀਜ਼ ਨੂੰ ਤੁਸੀਂ ਨੇ 3 ਦਿਨ ਕਰਨਾ ਹੈ। ਜਿਵੇਂ ਕਿ ਇੱਕ ਦਿਨ ਪੀ ਲਿਆ, ਫਿਰ ਦੂਸਰੇ ਦਿਨ ਪੀ ਲਿਆ, ਫਿਰ ਤੀਸਰੇ ਦਿਨ ਪੀ ਲਿਆ। ਅਗਰ ਤੁਹਾਨੂੰ ਕੜਵਾ ਲੱਗਦਾ ਤਾਂ ਤੁਸੀਂ ਉਹਦੇ ਵਿੱਚ ਥੋੜਾ ਜਿਹਾ ਸ਼ਹਿਦ ਪਾ ਸਕਦੇ ਹੋ। ਅਗਰ ਬੱਚਿਆਂ ਨੂੰ ਦੇਣਾ, ਦੇਖੋ ਬਜ਼ੁਰਗਾਂ, ਇਹ ਵੱਡਿਆਂ ਵਾਸਤੇ, ਜਿਵੇਂ ਕਿ 15, 12-13 ਸਾਲ ਤੋਂ ਉੱਪਰ ਉੱਪਰ ਵਾਲੇ ਨੇ ਹਨਾ, ਉਹਨਾਂ ਵਾਸਤੇ ਇਹ। ਜਿਹੜੇ ਬੱਚੇ ਨੇ ਉਹਨਾਂ ਵਾਸਤੇ ਤੁਸੀਂ ਥੋੜਾ ਜਿਹਾ ਘੱਟ ਦੇ ਦੇਣਾ, ਜਿਵੇਂ ਕਿ ਇੱਕ ਚਮਚ ਦੇ ਦੇਣਾ ਹਨਾ। ਤਾਂ ਇਹ ਚੀਜ਼ ਨੂੰ ਤੁਸੀਂ ਨੇ ਜ਼ਰੂਰ ਕਰਨਾ। ਮੇਰੀ ਗਾਰੰਟੀ ਹੈ ਕਿ ਜਿੰਨਾ ਮਰਜ਼ੀ ਤੁਹਾਨੂੰ ਬੁਖਾਰ ਹੈ, ਤੁਹਾਨੂੰ ਬੁਖਾਰ ਨਹੀਂ ਹੋਵੇਗਾ ਹਨਾ। ਤੇ ਇੱਕ ਜੇ ਤੁਹਾਨੂੰ ਡੇਂਗੂ ਵਗੈਰਾ ਦੀ ਕੋਈ ਪ੍ਰੋਬਲਮ ਹੋ ਵੀ ਗਈ ਹੈਗੀ, ਤਾਂ ਤੁਸੀਂ ਨਾ ਉਹਦੇ ਵਿੱਚ ਸੇਬ ਨਾ ਖਾਇਓ, ਕਿਉਂਕਿ ਸੇਬ ਅਤੇ ਕੇਲਾ ਜਿਹੜਾ ਨਾ ਉਹ ਹਜਮ ਬਹੁਤ ਹੌਲੀ ਹੁੰਦੀ ਹੈਗੀ। ਤਾਂ ਤੁਸੀਂ ਨਾਰੀਅਲ ਪਾਣੀ ਹੋ ਗਿਆ, ਪਪੀਤਾ ਹੋ ਗਿਆ ਹਨਾ, ਅਮਰੂਦ ਹੋ ਗਿਆ, ਤੇ ਬਾਕੀ ਜਿਹੜੇ ਮੌਸਮੀ ਫਲ ਨੇ ਹਨਾ, ਤੁਸੀਂ ਜਿਵੇਂ ਚਲੋ ਸੇਬ ਨੂੰ ਤੁਸੀਂ ਹਜੇ ਇੱਕ ਦੋ ਦਿਨ ਸਕਿਪ ਕਰਿਓ। ਜੇ ਅਗਰ ਕਿਸੇ ਨੂੰ ਡੇਂਗੂ ਹੈਗਾ ਤਾਂ ਇੱਕ ਰੋਟੀ ਨਹੀਂ ਖਾਣੀ ਹੈਗੀ, ਤਾਂ ਤੁਸੀਂ ਦਲੀਆ, ਖਿਚੜੀ ਵਗੈਰਾ ਇਦਾਂ ਦੀਆਂ ਚੀਜ਼ਾਂ ਖਾਣੀਆਂ ਨੇਗੀਆਂ ਹਨਾ। ਤੇ ਆ ਗਈ ਗੱਲ ਹੁਣ ਪ੍ਰੋਟੈਕਸ਼ਨ ਦੀ, ਵੀ ਆਪਾਂ ਬਚੀਏ ਕਿਵੇਂ, ਕਿਉਂਕਿ ਹੁਣ ਖੇਤਾਂ ਦੇ ਵਿੱਚ ਵੀ ਕੰਮ ਕਰਨਾ ਹੈ, ਬਾਹਰ ਵੀ ਆਪਾਂ ਕੰਮ ਕਰਨਾ, ਜੌਬ ਵੀ ਜਾਣਾ, ਸਕੂਲ ਵੀ ਜਾਣਾ, ਤਾਂ ਤੁਸੀਂ ਕਰਨਾ ਕੀ ਹੈ, ਨਾਰੀਅਲ ਦਾ ਤੇਲ ਲਿਆ ਕੇ ਰੱਖੋ। ਨਾਰੀਅਲ ਦਾ ਤੇਲ ਹਲਕਾ ਜਿਹਾ ਨਾ ਤੁਸੀਂ ਆਪਣੀ ਸਾਰੀ ਬਾਡੀ ਦੇ ਉੱਪਰ ਨਾ ਇੱਕ ਪਿੰਚ ਜਿਵੇਂ ਲਗਾ ਕੇ ਨਾ ਸਾਰੀ ਬਾਡੀ ਦੇ ਉੱਪਰ ਮਸਾਜ ਕਰ ਲਓ, ਪੈਰਾਂ ਤੇ, ਹੱਥਾਂ ਤੇ, ਜਿੱਥੇ ਜਿੱਥੇ ਆਪਣੀ ਬਾਡੀ ਆਪਾਂ ਨੂੰ ਲੱਗਦਾ ਵੀ ਆਪਣੀ ਮੱਛਰ ਕੱਟ ਸਕਦਾ, ਕਿਉਂਕਿ ਨਾਰੀਅਲ ਦਾ ਤੇਲ ਅਜਿਹਾ ਹੈਗਾ ਕਿ ਤੁਹਾਨੂੰ ਮੱਛਰ ਬਿਲਕੁਲ ਨਹੀਂ ਕੱਟੇਗਾ। ਇਦਾਂ ਦੀ ਇਹਦੇ 'ਚ ਇੱਕ ਪਾਵਰ ਹੈਗੀ। ਬਾਕੀ ਤੁਸੀਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਸਰੋਂ ਦੇ ਤੇਲ ਦਾ ਹਨਾ, ਪਿਆਜ਼ ਦੇ ਵਿੱਚ ਥੋੜਾ ਸਰੋਂ ਦਾ ਤੇਲ ਪਾ ਕੇ ਉਹਦਾ ਦੀਵਾ ਲਗਾ ਕੇ ਰੱਖ ਲਓ, ਤੁਹਾਡੇ ਘਰ ਦੇ ਵਿੱਚ ਮੱਛਰ ਆਉਣਗੇ ਹੀ ਆਉਣਗੇ ਨਹੀਂ ਹਨਾ। ਬਾਕੀ ਆਲ ਆਊਟ ਵਗੈਰਾ ਇਦਾਂ ਦੀਆਂ ਚੀਜ਼ਾਂ ਆਪਾਂ ਜਿਹੜੀਆਂ ਲਗਾਉਣੇ ਨਾ, ਇਹ ਆਪਾਂ ਨੂੰ ਨਾ ਹੋਰ ਜ਼ਿਆਦਾ ਬਿਮਾਰ ਕਰਦੀਆਂ ਨੇ। ਤਾਂ ਨੈਚੁਰਲ ਕੁਦਰਤੀ ਤੌਰ ਤੇ ਤੁਸੀਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਵਰਤਿਆ ਕਰੋ। ਫਿਰ ਵੀ ਕਿਸੇ ਵੀ ਤਰੀਕੇ ਦੀ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤੇ ਅਗਰ ਤੁਹਾਨੂੰ ਉਲਟੀ ਵਗੈਰਾ ਵਾਂਗੂ ਹੋ ਰਹੀ ਹੈ, ਜਿਵੇਂ ਆਪਾਂ ਨੂੰ ਹੋ ਰਿਹਾ ਵੀ ਹਨਾ ਉਲਟੀ ਆ ਰਹੀਆਂ ਨੇਗੀਆਂ, ਤਾਂ ਤੁਸੀਂ ਨਾ ਅੱਧਾ ਨਿੰਬੂ ਕੱਟ ਲੈਣਾ, ਥੋੜਾ ਜਿਹਾ ਜੀਰਾ ਭੁੰਨ ਲੈਣਾ, ਉਹ ਨਿੰਬੂ ਦੇ ਉੱਪਰ ਜੀਰਾ ਲਗਾ ਕੇ ਨਾ, ਤਾਂ ਉਹਨੂੰ ਨਾ ਜਿਵੇਂ ਆਪਾਂ ਚੱਟਦੇ ਹਾਂ ਆਈਸਕ੍ਰੀਮ ਨੂੰ ਹਨਾ ਉਦਾਂ ਵੀ ਉਦਾਂ ਨਾ ਥੋੜਾ ਥੋੜਾ ਥੋੜਾ, ਅਗਰ ਬੱਚਾ ਹੈ ਤਾਂ ਤੁਸੀਂ ਥੋੜਾ ਥੋੜਾ ਨਾ ਉਹਦੇ ਮੂੰਹ 'ਚ ਇੱਕ ਇੱਕ ਬੂੰਦ ਪਾ ਦਿਓ ਹਨਾ। ਤਾਂ ਤੁਸੀਂ ਇਸ ਤਰੀਕੇ ਨਾਲ ਲਗਾਤਾਰ ਕਰੋ ਤੇ ਪੈਰਾਂ ਤੇ ਤੇ ਹੱਥਾਂ ਤੇ ਸਰੋਂ ਦੇ ਤੇਲ ਦੀ ਇਸ ਤਰੀਕੇ ਨਾਲ ਮਾਲਿਸ਼ ਕਰੋ। ਦੇਖੋ, ਇਹ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਇੰਨੀ ਜ਼ਿਆਦਾ ਫੈਲ ਰਿਹਾ ਨਾ ਡੇਂਗੂ ਕਿ ਥੋੜੇ ਦਿਨਾਂ ਵਿੱਚ ਤੁਹਾਡੇ ਸਾਹਮਣੇ ਸਾਰੀਆਂ ਖਬਰਾਂ ਆਉਣ ਲੱਗ ਜਾਣਗੀਆਂ। ਤਾਂ ਪਲੀਜ਼ ਸਾਵਧਾਨ ਰਹੋ, ਬਚ ਕੇ ਰਹੋ, ਆਪਣੇ ਘਰਾਂ ਦੇ ਵਿੱਚ ਪਿਆਰ ਇਤਫਾਕ ਨਾਲ ਰਹੋ ਤੇ ਤੰਦਰੁਸਤ ਰਹੋ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।